ਆਹ ਦੇਖ ਲਓ ਭਾਈ, ਇੱਧਰ ਕਮਾਈ ਸੁੱਕੀ। ਹੁਣ ਪਿੰਡ ਆ ਗਿਆ ਸਾਰਾ, ਹੁਣ ਆ ਗਿਆ। ਉੱਥੇ ਨਹੀਂ ਆਏ, ਜਦੋਂ ਕੁੱਟ ਪੈ ਗਈ ਉਦੋਂ ਆ ਗਿਆ। ਹੁਣ ਸਵੇਰੇ ਸਾਰਾ ਪੰਜਾਬ ਇਕੱਠਾ ਕਰਾਂਗੇ ਜੇ ਹੋ ਸਕਿਆ। ਦਲਿਤ ਪਰਿਵਾਰ ਆ ਭਾਈ, ਆਇਓ ਤੁਹਾਨੂੰ ਮੈਂ ਦਿਖਾਵਾਂ ਸੱਟਾਂ। ਸਾਡੇ ਤਾਂ ਬੱਚੀਆਂ ਸਾਡੇ ਫੋਨ ਲੈ ਗਏ। ਉਹ ਬੁੱਚੜੋ, ਉਹ ਚੋਰੋ, ਪੁਲਿਸ ਵਾਲਿਓ, ਆ ਦਿਖਾ ਭਾਈ ਤੇਰੇ ਸੱਟਾਂ। ਇਹ ਗਰੀਬ ਪਰਿਵਾਰ ਕੁੱਟੇ ਨੇ ਤੁਸੀਂ ਬੇਈਮਾਨੋ। ਆਓ ਬੈਠਾ ਹੋਰ ਉਹ ਕੁੜੀ ਕੁੜੀ ਕਿੱਥੇ ਚੱਕ ਕੇ ਸੱਟੀ ਸੀ? ਇੱਕ ਕੁੜੀ ਦੀ ਲੱਤ ਤੋੜਤੀ, ਮੁੰਡੇ ਦੇ ਭਰਾ ਪਿਓ ਦੇ ਸੱਟ ਮਾਰੀ, ਸਾਡੇ ਫੋਨ ਲੈ ਗਏ। ਆ ਦੇਖ, ਆ ਗਏ, ਮਾਰੀ ਸਿਰ ਚ ਮਾਂ ਮੁੰਡੇ ਦੀ ਪਈ ਦੇ। ਇੱਧਰ ਦੇਖ ਢੂਹੀ ਲਾਛਾਂ ਆ ਤਾਂ ਦੇਖ ਓਏ ਓਏ, ਆ ਦੇਖ ਕੇ ਬੈਠਾ ਆ ਪਿੰਡਾ ਦੇਖ ਆ ਦੇਖ ਆ, ਉੱਠ ਜੂ, ਕੋਈ ਗੱਲ ਨਹੀਂ। ਮੇਰੇ ਬਥੇਰੇ ਮਾਰੇ ਨੇ, ਇਹਦੇ ਮਾਰਿਆ, ਸਾਰਾ ਪਿੰਡ ਕੁੱਟਿਆ ਬਾਈ। ਤੜਕੇ ਸਾਰਾ ਪਿੰਡ ਆ ਜਾਓ। ਹੁਣ ਅੱਜ ਤਾਂ ਆਏ ਨਹੀਂ, ਅਸੀਂ ਕੱਲ ਨੂੰ ਫੇਰ ਜਾਵਾਂਗੇ ਮਰਜ਼ੀ ਬਲਿਆ ਵਾਂਗੂ। ਇਹ ਦਲਿਤ ਪਰਿਵਾਰ ਹੈ, ਖੜ ਜਾਓ ਦਲਿਤ ਲੋਕੋ। ਇਹ ਚੋਰ ਨੇ ਪੁਲਿਸ ਵਾਲੇ, ਮੈਂ ਤੁਹਾਨੂੰ ਸਿੱਧਾ ਕਹਿਣਾ, ਹੁਣ ਤੁਸੀਂ ਸਾਨੂੰ ਗੈਂਗਸਟਰ ਬਣਨ ਲਈ ਮਜਬੂਰ ਕਰਦੇ ਹੋ ਚੋਰੋ।
ਝੋਟੇ ਮੈਨੂੰ ਪਤਾ ਲੱਗ- ਜਿਹੜੇ ਬੰਦੇ ਡਾਂਗਾ ਮੈਨੂੰ ਪਤਾ ਹੈ ਉਹਦਾ। ਹਾਂ, ਮੈਂ ਫੜੂੰ ਦਾੜੀਆਂ। ਇਹਦਾ ਪਿੰਡ ਮਰਿਆ ਹੋਇਆ ਹੈ।
ਵਾਹਿਗੁਰੂ।